ਜੇਕਰ ਤੁਸੀਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੰਟਰਸਟ ਰੱਖਦੇ ਹੋ ਤਾਂ ਇਸ ਬਾਈ ਦਾ ਤੁਸੀਂ ਇੱਕ ਨਾ ਇੱਕ ਵਾਰ ਤਾਂ ਜ਼ਰੂਰ ਗਾਣਾ ਸੁਣਿਆ ਹੋਊਗਾ।
ਬਾਪੂ ਹੋਰਾਂ ਕੱਢੀ ਐ ਸ਼ਰੀਫੀ ਨਾਲ ਨੀ, ਪੁੱਤ ਹੋਰੀ ਕੱਢਣੀ ਜੁੱਤੀ ਦੇ ਜ਼ੋਰ ਤੇ।
ਦੇਖੋ, ਵੈਸੇ ਤਾਂ ਹੁਣ ਇਸ mahlanWala ਬਾਈ ਦਾ ਇੱਕ ਨਵਾਂ ਗਾਣਾ ਆਇਆ target ਨਾਮ ਤੋਂ, ਪਰ ਇਸ ਤੋਂ ਪਹਿਲਾਂ scenario ਗਾਣਾ ਆਇਆ ਸੀ ਬਾਈ ਦਾ, ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਤੇ ਬਾਈ ਦੀ divine ਨੇ ਵੀ ਸਪੋਰਟ ਕੀਤੀ ਸੀ ਤੇ ਹੋਰ ਵੀ ਬਾਲੀਵੁੱਡ ਦੇ ਕਾਫੀ ਸੈਲੀਬ੍ਰਿਟੀਜ਼ ਨੇ ਇਹ scenario ਗਾਣਾ ਸ਼ੇਅਰ ਕੀਤਾ ਸੀ ਜਾਂ ਕਿਤੇ ਨਾ ਕਿਤੇ ਆਪਣੀ ਸਟੋਰੀਆਂ ਤੇ ਜ਼ਰੂਰ ਲਾਇਆ ਸੀ।
ਡੁੱਬਦੇ ਆ ਲੋਕੀ ਅਸੀਂ ਤੈਰੀਏ ਬਿੱਲੋ ਨੀ, ਸਾਡੇ ਡੇਂਜਰਸ ਚੱਲਦੇ scenario ਬਿੱਲੋ।
ਇਹ ਵਾਲਾ ਜਿਹੜਾ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ, ਇਹ shubmangill ਬਾਈ ਹੈ, ਜਿਹੜਾ ਤੁਸੀਂ ਜਾਣਦੇ ਹੋ ਕ੍ਰਿਕਟਰ ਹੈ ਬਾਈ, ਤੇ ਇਹਨਾਂ ਨੇ ਵੀ ਇਸ ਬਾਈ ਦਾ ਪਹਿਲਾਂ ਵਾਲਾ scenario ਗਾਣਾ ਆਪਣੀ ਸਟੋਰੀ ਤੇ ਲਾਇਆ ਸੀ। ਤੇ ਬਾਈ ਨੂੰ ਇੰਨੇ ਜ਼ਿਆਦਾ ਲੋਕ ਐਪਰੀਸ਼ੀਏਟ ਇਸ ਲਈ ਕਰ ਰਹੇ ਨੇ ਕਿਉਂਕਿ ਬਾਈ ਦੀ ਵੋਕਲ ਬਹੁਤ ਘੈਂਟ ਹੈ, ਬਾਈ ਦੇ ਜਿਹੜੇ ਲਿਰਿਕਸ ਹੁੰਦੇ ਨੇ ਉਹ ਵੀ ਬਹੁਤ ਰਿਲੇਟੇਬਲ ਹੁੰਦੇ ਨੇ ਲੋਕਾਂ ਦੇ ਨਾਲ। ਤੇ ਹੁਣ ਇੱਕ ਬਾਈ ਦਾ ਨਵਾਂ ਗਾਣਾ ਆਇਆ target ਨਾਮ ਤੋਂ, ਜਿਸ ਤੇ ਹੁਣ ਕਾਫੀ ਸਾਰੀਆਂ ਰੀਲਾਂ ਬਣ ਰਹੀਆਂ ਨੇ ਇੰਸਟਾਗ੍ਰਾਮ ਤੇ।
ਟੋਨ ਬਦਲੀ ਨੀ ਅਸੀਂ ਬਦਲਾਈ ਐ, ਮੰਨੀ ਦੁਨੀਆ ਨੀ ਜੱਟ ਨੇ ਮਨਾਈ ਐ।
ਕਿ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਬਾਈ ਦੇ ਜਿਹੜੇ ਲਿਰਿਕਸ ਹੁੰਦੇ ਨੇ ਉਹ ਰਿਲੇਟੇਬਲ ਹੁੰਦੇ ਨੇ ਲੋਕਾਂ ਦੇ ਨਾਲ।
ਜਿੰਨੇ ਡੰਗ ਮਾਰੇ ਮੇਰੇ ਆਪਣੇ ਆ ਮਾਰੇ, ਮੇਰਾ ਦਿੱਤਾ ਬੜਾ ਸਾਥ ਆ ਬਗਾਨਿਆਂ ਨੇ।
ਤੇ ਬਾਈ ਦੇ ਇਸ ਗਾਣੇ ਦੀ ਲਾਈਨ ਹੈ ਕਿ ਅਸੀਂ ਬੜੇ ਸੱਪ ਮਿੱਧੇ ਤੁਰੇ ਜਾਂਦਿਆਂ ਨੇ,
ਅਸੀਂ ਬੜੇ ਸੱਪ ਮਿੱਧੇ ਤੁਰੇ ਜਾਂਦਿਆਂ ਨੇ।
ਮਤਲਬ ਕਿ ਜਦੋਂ ਅਸੀਂ ਆਪਣੇ ਕੰਮ ਦੇ ਵਿੱਚ ਅੱਗੇ ਵਧ ਰਹੇ ਹਾਂ, ਜਿਹੜੇ ਸਾਨੂੰ ਹੇਟ ਕਰਦੇ ਨੇ ਜਾਂ ਪਿੱਛੇ ਖਿੱਚਦੇ ਨੇ ਉਹ ਆਪੇ ਹੀ ਦੱਬਦੇ ਜਾਂਦੇ ਨੇ ਸਾਡੇ ਪੈਰਾਂ ਥੱਲੇ। ਤੇ ਫਿਰ ਬਾਈ ਨੇ ਕਿਹਾ ਕਿ ਮੈਂ ਭਾਵੇਂ ਪੇਪਰਾਂ ਦੇ ਵਿੱਚੋਂ ਫੇਲ ਹੋ ਗਿਆ, ਮੈਂ ਅਸਲ ਜ਼ਿੰਦਗੀ ਦੇ ਵਿੱਚ ਤਾਂ ਪਾਸ ਹੀ ਹੋਇਆ।
ਪੇਪਰਾਂ ਚੋਂ ਫੇਲ ਪਰ ਜ਼ਿੰਦਗੀ ਚੋਂ ਪਾਸ, ਮੇਰੀ ਕਾਮਯਾਬੀ ਦੇਖ ਹੁਣ ਦੱਸਦੇ ਨੇ ਚਾਟ।
ਜਿਹੜੀ ਮੇਰੀ ਮਿਹਨਤ ਹੈ ਉਹਦਾ ਹੱਥ ਤਾਂ ਹੈ ਹੀ ਮੇਰੀ ਕਾਮਯਾਬੀ ਦੇ ਪਿੱਛੇ, ਪਰ ਉਸ ਤੋਂ ਵੀ ਵੱਧ ਹੱਥ ਹੈ ਲੋਕਾਂ ਦੇ ਤਾਨਿਆਂ ਦਾ।
ਕੀਤਾ ਮਿਹਨਤ ਤੋਂ ਵੱਧ ਕੰਮ ਤਾਨਿਆਂ ਨੇ।
ਤੋ ਬਾਈ ਦਾ ਤੁਸੀਂ target ਗਾਣਾ ਇੱਕ ਵਾਰੀ ਜਾ ਕੇ ਜ਼ਰੂਰ ਸੁਣਿਓ ਤੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜੂਗਾ ਤੇ ਬਾਕੀ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਬਣਾ ਸਕਦੇ ਹੋ। ਇਸ ਬਾਈ ਨੂੰ ਤੁਸੀਂ ਐਪਰੀਸ਼ੀਏਟ ਜ਼ਰੂਰ ਕਰਿਓ ਇੱਕ ਵਾਰੀ ਜਾ ਕੇ ਤੇ ਬਾਈ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਉਹਨਾਂ ਦੇ ਵਿੱਚੋਂ ਕਿਹੜੀ ਚੀਜ਼ ਵਧੀਆ ਲੱਗਦੀ ਹੈ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।